ਹਾਂਜੀ, ਕੀ ਤੁਹਾਡੇ ਵੀ ਝੁਰੜੀਆਂ ਆ ਚੁੱਕੀਆਂ ਨੇ ਜਾਂ ਤੁਹਾਡੀ ਸਕਿਨ ਜਿਹੜੀ ਲੂਜ਼ ਹੋ ਚੁੱਕੀ ਹੈ, ਸਕਿਨ ਤੇ ਇੱਕ ਨਿਖਾਰ ਨਹੀਂ ਹੈਗਾ, ਸਕਿਨ ਤੇ ਗਲੋ ਨਹੀਂ ਹੈਗਾ, ਸਕਿਨ ਜਿਹੜੀ ਇੱਕਦਮ ਰਿੰਕਲ ਆ ਚੁੱਕੇ ਨੇ ਜਾਂ ਛੋਟੇ ਛੋਟੀਆਂ ਲੈਂਸ ਬਣ ਗਈਆਂ ਨੇ ਅੱਖਾਂ ਦੇ ਆਲੇ ਦੁਆਲੇ, ਕਿੱਦਾਂ ਤੁਸੀਂ ਆਪਣੀ ਸਕਿਨ ਨੂੰ ਟਾਈਟ ਕਰ ਸਕਦੇ ਹੋ? ਵੀਡੀਓ ਤੁਸੀਂ ਪੂਰੀ ਦੇਖਣਾ। ਦੁੱਧ ਦੇ ਵਿੱਚ ਆਹ ਚੀਜ਼ ਮਿਕਸ ਕਰਕੇ ਤੁਸੀਂ ਲਗਾਣੀ ਹੈ, ਕਿਸ ਤਰੀਕੇ ਨਾਲ ਲਗਾਣੀ, ਕਿੱਦਾਂ ਮਸਾਜ ਕਰਨੀ ਹੈ, ਸਾਰਾ ਪ੍ਰੋਸੈਸ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਵੀਡੀਓ ਤੁਸੀਂ ਪੂਰੀ ਦੇਖਣੀ ਹੈ। ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ subscribe ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਫਿਊਚਰ 'ਚ ਵੀਡੀਓ ਜਿਹੜੀ ਆਵੇਗੀ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ। ਤੇ ਇਹ ਕਿਸ ਤਰੀਕੇ ਨਾਲ ਆਹ ਚੀਜ਼ ਜਿਹੜੀ ਹੈਗੀ ਹੈ ਕਿੱਦਾਂ ਤੁਹਾਡੀ ਸਕਿਨ ਨੂੰ ਟਾਈਟ ਕਰਦੀ ਹੈ, ਕਿੱਦਾਂ ਤੁਹਾਡੀ ਸਕਿਨ ਨੂੰ ਨਿਖਾਰਦੀ ਹੈ, ਕਿੱਦਾਂ ਤੁਹਾਡਾ ਰੰਗ ਜਿਹੜਾ ਸਾਵਲੇ ਤੋਂ ਗੋਰਾ ਹੁੰਦਾ ਹੈ, ਸਾਰਾ ਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਵੀਡੀਓ ਪੂਰੀ ਦੇਖਣਾ ਤੇ ਦੇਖਣਾ ਕੱਚੇ ਦੁੱਧ ਦੇ ਵਿੱਚ ਆਪਾਂ ਕੀ ਕੀ ਮਿਕਸ ਕਰਨਾ ਹੈ ਤੇ ਕੀ ਕਿੱਦਾਂ ਕਿੱਦਾਂ ਲਗਾਉਣਾ ਹੈ ਤੇ ਕਿੱਦਾਂ ਕਿੱਦਾਂ ਆਪਾਂ ਆਪਣਾ ਜਿਹੜਾ ਜਿਹੜੀ ਮਸਾਜ ਹੈ ਉਹ ਕਿੱਦਾਂ ਕਿੱਦਾਂ ਸਟੈਪ ਕਰਨੇ ਨੇ, ਜੇ ਤਾਂ ਜੋ ਤੁਹਾਡੀ ਸਕਿਨ ਜਿਹੜੀ ਹੈ ਨਾ ਟਾਈਟ ਹੋ ਜਾਵੇ ਔਰ ਰਿੰਕਲ ਫ੍ਰੀ ਹੋ ਜਾਵੇ। ਚਲੋ ਜੀ, ਸਟਾਰਟ ਕਰਦੇ ਹਾਂ। ਪਹਿਲਾਂ ਤਾਂ ਤੁਸੀਂ ਲੈਣਾ ਹੈਗਾ ਇਹ ਦੋ ਚਮਚੇ ਕੱਚਾ ਦੁੱਧ, ਚਮਚ ਚਾਹੇ ਦੋ ਚਮਚੇ, ਸਿਰਫ ਕੱਚਾ ਦੁੱਧ ਲੈ ਲੈਣਾ, ਠੀਕ ਹੈ। ਇਸ ਤਰੀਕੇ ਨਾਲ ਦੁੱਧ ਲੈਣਾ ਕੱਚਾ। ਤੇ ਫਿਰ ਇਹਦੇ ਵਿੱਚ ਤੁਸੀਂ ਕੀ ਮਿਕਸ ਕਰਨਾ ਹੈ? ਤੁਸੀਂ ਕਰਨਾ ਹੈ ਐਲੋਵੀਰਾ ਜੈਲ। ਇਹਦੇ ਵਿੱਚ ਤੁਸੀਂ ਕਰ ਲਈ ਹੈ ਐਲੋਵੀਰਾ ਜੈਲ ਇਸ ਤਰੀਕੇ ਨਾਲ, ਠੀਕ ਹੈ। ਮਿਕਸ ਕਰਕੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਮਤਲਬ ਕਿ ਦੁੱਧ ਦੇ ਵਿੱਚ ਮਿਕਸ ਕਰ ਲੈਣਾ ਤਾਂ ਜੋ ਇਹ ਕਰੀਮੀ ਫਾਰਮ 'ਚ ਆ ਜਾਵੇ। ਜਦੋਂ ਇਹ ਬਿਲਕੁਲ ਕਰੀਮ ਬਣ ਜਾਵੇਗੀ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਫਿਰ ਤੁਸੀਂ ਇਹਦੇ ਵਿੱਚ ਕੀ ਮਿਕਸ ਕਰਨਾ ਜਾਂ ਜਿਹੜੀ ਤੁਹਾਡੀ ਸਕਿਨ ਤੇ ਇੱਕਦਮ ਫਾਇਦਾ ਕਰੇਗੀ, ਠੀਕ ਹੈ। ਆਹ ਦੇਖੋ, ਇਸ ਤਰੀਕੇ ਨਾਲ ਇਹ ਕਰੀਮੀ ਫਾਰਮ 'ਚ ਆ ਗਿਆ। ਦੁੱਧ ਵਿੱਚ ਆਪਾਂ ਐਲੋਵੇਰਾ ਜੈਲ ਜਿਹੜੀ ਉਹ ਮਿਕਸ ਕਰ ਲਈ ਹੈ। ਜੇ ਤੁਹਾਡੇ ਕੋਲ ਤਾਜ਼ੀ ਐਲੋਵੇਰਾ ਜੈਲ ਉਹ ਵੀ ਤੁਸੀਂ ਮਿਕਸ ਕਰ ਸਕਦੇ ਹੋ, ਅਗਰ ਤੁਹਾਡੇ ਕੋਲ ਮਾਰਕੀਟ ਵਾਲੀ ਹੈਗੀ ਇਹ ਵਾਲੀ ਤਾਂ ਵੀ ਤੁਸੀਂ ਮਿਕਸ ਕਰ ਸਕਦੇ ਹੋ। ਤੇ ਇਹਦੇ ਨਾਲ ਤੁਸੀਂ ਕੀ ਕਰਨਾ ਹੈ? ਤੁਸੀਂ ਦੇਖੋ ਐਦਾਂ ਲੈਣਾ ਹੈ, ਦੇਖੋ ਕੇਲੇ ਦਾ ਛਿਲਕਾ। ਅਕਸਰ ਕੇਲਾ ਖਾ ਕੇ ਆਪਾਂ ਛਿਲਕਾ ਸੱਟ ਦਿੰਦੇ ਹਾਂ, ਤੁਸੀਂ ਲੈਣਾ ਹੈ ਕੇਲੇ ਦਾ ਛਿਲਕਾ। ਤੇ ਇਸ ਕੇਲੇ ਦੇ ਛਿਲਕੇ ਤੇ ਹਾਂਜੀ, ਐਲੋਵੀਰਾ ਦੇ ਵਿੱਚ ਜਿਹੜਾ ਦੁੱਧ ਹੈ ਆਪਾਂ ਮਿਕਸ ਕਰ ਲਿਆ ਤੇ ਬਿਲਕੁਲ ਕਰੀਮ ਬਣ ਚੁੱਕਿਆ। ਤੇ ਤੁਸੀਂ ਲੈਣਾ ਹੈ ਕੇਲੇ ਦਾ ਛਿਲਕਾ, ਜਿਹੜੇ ਆਪਾਂ ਕੇਲੇ ਖਾਂਦੇ ਹਾਂ, ਠੀਕ ਹੈ। ਇਹਦੇ ਨਾਲ ਤੁਹਾਡੀ ਸਕਿਨ ਦੇ ਵਿੱਚ ਇੱਕ ਚਮਕ ਆਵੇਗੀ, ਸਕਿਨ ਵਿੱਚ ਇੱਕ ਟਾਈਟਨੈਸ ਆਵੇਗੀ ਔਰ ਸਕਿਨ ਤੇ ਨਿਖਾਰ ਆਵੇਗਾ। ਔਰ ਜੇ ਤੁਹਾਡੇ ਰਿੰਕਲ ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਉਹ ਠੀਕ ਹੋਣਗੀਆਂ। ਤੇ ਤੁਸੀਂ ਇਸ ਤਰੀਕੇ ਨਾਲ ਮਸਾਜ ਕਰਨੀ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਕੇਲੇ ਦਾ ਛਿਲਕਾ ਲੈ ਕੇ ਤੇ ਇਹਦੇ ਵਿੱਚ ਇੱਦਾਂ ਡਿਪ ਕਰਕੇ ਤੇ ਤੁਸੀਂ ਮਸਾਜ ਕਰਨੀ ਹੈ। ਦਸ ਤੋਂ ਪੰਦਰਾਂ ਮਿੰਟ ਤੁਸੀਂ ਆਪਣੇ ਚਿਹਰੇ ਦੀ ਮਸਾਜ ਕਰਨੀ ਹੈ। ਮਸਾਜ ਕਰਨ ਤੋਂ ਪਹਿਲਾਂ ਚਿਹਰੇ ਨੂੰ ਸਿਰਫ ਮਾੜਾ ਜਿਹਾ ਧੋ ਲੈਣਾ ਤਾਂ ਜੋ ਜਿਹੜੇ ਤੁਹਾਡੇ ਡਸਟ ਜੰਮੀ ਹੋਵੇਗੀ ਉਹ ਜਿਹੜੀ ਹੈ ਨਾ ਓਪਨ ਪੋਰਸ ਦੇ ਵਿੱਚ ਨਾ ਜਾਵੇਗੀ। ਜੇ ਓਪਨ ਪੋਰਸ ਦੇ ਵਿੱਚ ਡਸਟ ਚੱਲ ਜਾਂਦੀ ਹੈ ਤਾਂ ਫਿਰ ਉਹ ਨਾ ਫਿੰਸੀਆਂ ਬਣਨ ਦੀ ਪ੍ਰੋਬਲਮ ਹੋ ਜਾਂਦੀ ਹੈ, ਪਿੰਪਲ ਬਣਨ ਦੀ ਪ੍ਰੋਬਲਮ ਹੋ ਜਾਂਦੀ ਹੈ, ਛੋਟੇ ਛੋਟੇ ਦਾਣੇ ਆ ਜਾਂਦੇ ਨੇ ਗਰਮੀ ਕਾਰਨ। ਇਸ ਤਰੀਕੇ ਨਾਲ ਤੁਸੀਂ ਕਰਨੀ ਹੈਗੀ ਚੰਗੀ ਤਰ੍ਹਾਂ ਪਹਿਲਾਂ ਮਸਾਜ।
ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਗੋਆ ਸ਼ਾ ਸਟਿੱਕ ਜਿਹੜੀ ਉਹ ਕਿਸ ਤਰ੍ਹਾਂ ਇਸਤੇਮਾਲ ਕਰਨੀ ਹੈ, ਜਿਹਦੇ ਨਾਲ ਤੁਹਾਡੀ ਸਕਿਨ ਜਿਹੜੀ ਹੈ ਟਾਈਟ ਰਹੇਗੀ। ਇਹ ਤੁਸੀਂ ਡੇਲੀ ਪ੍ਰੋਸੈਸ ਕਰੋ, ਸ਼ਾਮ ਟਾਈਮ ਜਦੋਂ ਤੁਸੀਂ ਸੌਣ ਲੱਗਦੇ ਹੋ ਨਾ, ਉਸ ਤੋਂ ਪਹਿਲਾਂ ਦਸ ਪੰਦਰਾਂ ਮਿੰਟ ਆਪਣੀ ਸਕਿਨ ਤੇ ਇਸ ਤਰੀਕੇ ਨਾਲ ਤੁਸੀਂ ਚਿਹਰੇ ਦੀ ਮਸਾਜ ਕਰਨੀ ਹੈ, ਠੀਕ ਹੈ। ਇਸ ਤਰੀਕੇ ਨਾਲ ਕੇਲੇ ਦੇ ਛਿਲਕੇ ਨਾਲ ਡੇਲੀ ਕਰੋਗੇ ਨਾ, ਤਾਂ ਵਾਕਿਆ ਹੀ ਤੁਹਾਡੀ ਜਿਹੜੀ ਸਕਿਨ ਹੈ ਨਾ, ਜਿਵੇਂ ਕੋਰੀਅਨ ਗਰਲ ਦੀ ਹੁੰਦੀ ਹੈ ਨਾ, ਕੋਰੀਅਨ ਟਾਈਪ, ਉਸ ਤਰੀਕੇ ਦੀ ਤੁਹਾਡੀ ਸਕਿਨ ਹੋ ਜਾਵੇਗੀ। ਔਰ ਜਿੱਦਾਂ ਚਿਹਰਾ ਤੁਹਾਡਾ ਪੋਲਿਸ਼ ਟਾਈਪ ਹੁੰਦਾ, ਉਸ ਟਾਈਪ ਹੋ ਜਾਵੇਗਾ। ਇਸ ਤਰੀਕੇ ਨਾਲ ਕਰਨੀ ਤੁਸੀਂ ਮਸਾਜ। ਇਹਦੇ ਨਾਲ ਚਿਹਰੇ 'ਚ ਇੰਨੀ ਚਮਕ ਆਉਂਦੀ ਹੈ ਨਾ ਕੇਲੇ ਦੇ ਛਿਲਕੇ ਨਾਲ, ਸਕਿਨ ਜਿਹੜੀ ਸਿਲਕੀ ਸਿਲਕੀ ਹੋ ਜਾਂਦੀ ਹੈ। ਆ ਦੇਖੋ, ਇਸ ਤਰੀਕੇ ਨਾਲ ਮਸਾਜ ਕਰਨੀ ਹੈ ਤੁਸੀਂ। ਬਹੁਤ ਵਧੀਆ ਇਹ ਵਾਲੀ ਪ੍ਰੋਸੈਸ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ। ਆ ਦੇਖੋ, ਸਾਰੀ ਗੰਦਗੀ ਤੁਹਾਡੇ ਚਿਹਰੇ ਦੀ ਬਾਹਰ ਆ ਜਾਏਗੀ। ਕਿਸੇ ਨੂੰ ਪਿੰਪਲ ਦੀ ਪ੍ਰੋਬਲਮ ਹੈ ਤੇ ਉਹ ਠੀਕ ਹੋ ਜਾਵੇਗੀ, ਠੀਕ ਹੈ। ਆ ਦੇਖੋ, ਇਸ ਤਰੀਕੇ ਨਾਲ ਪਹਿਲਾਂ ਤੁਸੀਂ ਮਸਾਜ ਕਰ ਲੈਣੀ ਹੈ, ਠੀਕ ਹੈ। ਆ ਦੇਖੋ, ਮਸਾਜ ਕਰ ਲਈਏ ਸਿਰਫ ਦੁੱਧ ਦੇ ਵਿੱਚ। ਆ ਦੇਖੋ, ਜਦੋਂ ਤੁਸੀਂ ਮਸਾਜ ਕਰੋਗੇ ਨਾ, ਸਾਰਾ ਦੁੱਧ ਤੇ ਜਿਹੜਾ ਐਲੋਵੀਰਾ ਨਾ ਸਕਿਨ ਦੇ ਅੰਦਰ ਤੱਕ ਚਲਾ ਜਾਏਗਾ। ਦੇਖੋ, ਅੰਦਰ ਤੱਕ ਚਲਾ ਗਿਆ। ਫਿਰ ਤੁਸੀਂ ਕੀ ਕਰਨਾ ਹੈ, ਇਸ ਤਰੀਕੇ ਨਾਲ ਇਹ ਗੋਆ ਸਟਿੱਕ ਹੈ, ਗੋਆਸ਼ਾ ਸਟਿੱਕ ਹੁੰਦੀ ਹੈ, ਆਨਲਾਈਨ ਮਿਲ ਜਾਂਦੀ ਹੈ। ਇਹ ਤੁਹਾਡੀ ਸਕਿਨ ਨੂੰ ਟਾਈਟ ਕਰਨ ਵਿੱਚ ਬਹੁਤ ਕਾਰਗਰ ਹੁੰਦੀ ਹੈ। ਤੁਸੀਂ ਕੀ ਕਰਨਾ ਹੈ, ਇਹਨੂੰ ਇਸ ਤਰੀਕੇ ਨਾਲ, ਆਹ ਦੇਖੋ, ਇਸ ਤਰੀਕੇ ਨਾਲ ਇਹਦੀ ਮਸਾਜ ਕਰਨੀ ਹੈ, ਕਿਉਂਕਿ ਜ਼ਿਆਦਾਤਰ ਇੱਥੋਂ ਹੀ ਆਪਣੀ ਸਕਿਨ ਜਿਹੜੀ ਲੂਜ ਹੁੰਦੀ ਹੈ। ਹਾਂ ਜੀ, ਇਸ ਤਰੀਕੇ ਨਾਲ ਤੁਸੀਂ ਇਹਦੀ ਕਰਨੀ ਹੈ ਮਸਾਜ। ਆਹ ਦੇਖੋ, ਆਹ ਦੇਖੋ, ਦੇਖੋ ਇਸ ਇੱਧਰ ਦੇਖੋ ਤੇ ਇੱਧਰ ਦੇਖੋ, ਲੱਗ ਰਹੀ ਹੈ ਨਾ ਥੋੜਾ ਫਰਕ? ਇਸ ਤਰੀਕੇ ਨਾਲ ਨਾਲੇ ਤੁਹਾਡੀ ਸਕਿਨ ਜਿਹੜੀ ਗੋਰੀ ਚਿੱਟੀ ਹੋ ਜਾਵੇਗੀ ਔਰ ਨਾਲ ਹੀ ਤੁਹਾਡੇ ਚਿਹਰੇ ਦਾ ਬਲੱਡ ਸਰਕਲ ਤੇਜ਼ੀ ਨਾਲ ਚੱਲੇਗਾ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹਨੂੰ ਉੱਪਰ ਨੂੰ ਲੈ ਕੇ ਜਾਣਾ, ਠੀਕ ਹੈ। ਇੱਧਰ ਦੇਖੋ, ਮੱਥੇ ਦੇ ਰਿੰਕਲ ਠੀਕ ਕਰਨੇ ਨੇ ਜਿਨ੍ਹਾਂ ਦੇ ਮੱਥੇ ਤੇ ਰਿੰਕਲ ਹੋ ਗਏ ਨੇ। ਤੇ ਝੁਰੜੀਆਂ ਕਿਉਂ ਆਉਂਦੀਆਂ ਨੇ? ਇਹ ਆਉਂਦੀਆਂ ਨੇ ਖੁਸ਼ਕੀ ਨਾਲ। ਜਦੋਂ ਆਪਣੀ ਸਕਿਨ ਡਰਾਈ ਹੋ ਜਾਂਦੀ ਹੈ, ਖੁਸ਼ਕ ਹੁੰਦੀ ਹੈ ਨਾ, ਤਾਂ ਝੁਰੜੀਆਂ ਆਉਂਦੀਆਂ ਨੇ। ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਹੁੰਦੀ, ਰਾਤ ਨੂੰ ਚਾਹੇ ਤੁਸੀਂ ਦੇਸੀ ਘਿਓ ਦੀ, ਚਾਹੇ ਨਾਰੀਅਲ ਦੇ ਤੇਲ ਦੀ, ਚਾਹੇ ਤੁਸੀਂ ਬਦਾਮ ਰੋਗਨ ਦੀ ਮਸਾਜ ਡੇਲੀ ਜ਼ਰੂਰ ਕਰਿਆ ਕਰੋ। ਜਾਂ ਤੁਸੀਂ ਜਿਹੜੀ ਮਲਾਈ ਹੁੰਦੀ ਦੁੱਧ ਦੀ, ਉਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਐਡ ਕਰਕੇ ਉਹਦੇ ਨਾਲ ਤੁਸੀਂ ਆਪਣੇ ਚਿਹਰੇ ਦੀ ਮਸਾਜ ਕਰਿਆ ਕਰੋ, ਜਾਂ ਵਿਟਾਮਿਨ ਓਇਲ ਜਿਹੜਾ ਹੁੰਦਾ ਉਹ ਲਗਾਇਆ ਕਰੋ। ਤੁਹਾਡੀ ਸਕਿਨ ਤੇ ਕਦੇ ਵੀ ਝੁਰੜੀ ਨਹੀਂ ਆਵੇਗੀ। ਚਾਹੇ ਤੁਸੀਂ ਸੱਤਰ ਸਾਲ ਦੇ ਵੀ ਹੋ ਜਾਓਗੇ ਨਾ, ਤਾਂ ਵੀ ਤੁਸੀਂ ਪੰਜਾਹ ਤੋਂ, ਮਤਲਬ ਕਿ ਸੱਤਰ ਸਾਲ ਦੀ ਏਜ ਦੇ ਹੋਵੋਗੇ ਨਾ, ਤਾਂ ਤੁਸੀਂ ਚਾਲੀ ਦੇ ਹੀ ਲੱਗੋਗੇ, ਜਦੋਂ ਤੁਸੀਂ ਆਪਣੀ ਸਕਿਨ ਦੀ ਕੇਅਰ ਕਰਨ ਲੱਗ ਗਏ। ਆਹ ਦੇਖੋ, ਕਿਉਂਕਿ ਨੈਚੁਰਲ ਆਇਲ ਜਿਹੜਾ ਨਾ, ਜਿਉਂ-ਜਿਉਂ ਉਮਰ ਹੁੰਦੀ ਹੈ, ਜਿਉਂ-ਜਿਉਂ ਨੈਚੁਰਲ ਆਇਲ ਦੀ ਨਾ ਕਮੀ ਹੋਣੀ ਸ਼ੁਰੂ ਹੋ ਜਾਂਦੀ ਸਰੀਰ ਵਿੱਚ। ਤੇ ਆਹ ਦੇਖੋ, ਇਹਦੇ ਨਾਲ ਮਸਾਜ ਕਰਨ ਨਾਲ ਜਿੰਨਾ ਵੀ ਉਹ ਮੈਂ ਲਾਇਆ ਸੀ ਨਾ ਉੱਪਰ ਮਟੀਰੀਅਲ ਦੁੱਧ ਵਿੱਚ ਮਿਕਸ ਕਰਕੇ ਜਿਹੜੀ ਆਪਾਂ ਐਲੋਵੇਰਾ ਲਗਾਈ ਸੀਗੀ, ਉਹ ਨਾ ਮੈਲ ਬਣ ਕੇ ਇੱਧਰ ਦੇਖੋ ਮੈਲ ਬਣਨੀ ਸ਼ੁਰੂ ਹੋ ਗਈ ਇਸ ਤਰੀਕੇ ਨਾਲ। ਫਿਰ ਤੁਸੀਂ ਇਸ ਤਰੀਕੇ ਨਾਲ ਮਲ ਮਲ ਕੇ ਮੈਲ ਵਾਂਗੂ ਉਹਨੂੰ ਲਾਹ ਦੇਣਾ ਹੈ, ਕਿਉਂਕਿ ਜਿਹੜੀ ਤੁਹਾਡੀ ਜੰਮੀ ਹੋਵੇਗੀ ਨਾ ਟੈਨਿੰਗ, ਉਹ ਸਾਰੀ ਹੀ ਰਿਮੂਵ ਹੋ ਜਾਵੇਗੀ ਔਰ ਜੇ ਕਾਲਾਪਨ ਆਇਆ ਚਿਹਰੇ ਤੇ, ਉਹ ਸਾਰਾ ਹੀ ਸਾਫ਼ ਹੋਣਾ ਸ਼ੁਰੂ ਹੋ ਜਾਣਾ। ਹਾਂ ਦੇਖੋ, ਹੁਣ ਮੇਰੇ ਇਸ ਤਰ੍ਹਾਂ ਤੁਹਾਨੂੰ ਸ਼ਾਇਦ ਨਜ਼ਰ ਨਾ ਆਉਂਦੀ ਹੋਵੇ, ਜਿੱਦਾਂ ਮੈਲ ਦੀਆਂ ਬੱਤੀਆਂ ਹੁੰਦੀਆਂ ਨੇ ਨਾ ਛੋਟੇ ਛੋਟੀਆਂ, ਉੱਦਾਂ ਮੈਲ ਵਾਂਗੂ ਨਾ ਚਿਹਰੇ ਤੇ ਉਤਰ ਰਿਹਾ ਹੈ। ਤੇ ਹੁਣ ਜਦੋਂ ਮੈਂ ਸਿੰਪਲ ਪਾਣੀ ਨਾਲ ਵਾਸ਼ ਕਰਨਾ ਤੇ ਚਿਹਰਾ ਇੱਕਦਮ ਮੁਲਾਇਮ ਤੇ ਇੱਕਦਮ ਸਾਫ਼ ਸੁਥਰਾ ਹੋ ਜਾਣਾ ਹੈ ਤੇ ਜਿਹੜਾ ਕਾਲਾਪਨ ਧੁੱਪ ਦੀ ਵਜ੍ਹਾ ਨਾਲ ਹੋਇਆ ਹੁੰਦਾ, ਸਾਰਾ ਹੀ ਠੀਕ ਹੋ ਜਾਂਦਾ ਹੈ। ਤੇ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਔਰ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਆਪਾਂ ਨਿਊ ਨਿਊ ਵੀਡੀਓ ਲੈ ਕੇ ਆਉਂਦੇ ਰਵਾਂਗੇ, ਤੁਹਾਨੂੰ ਮੋਟੀਵੇਟ ਕਰਦੇ ਰਵਾਂਗੇ। ਤੇ ਮੈਂ ਇਸ ਚੈਨਲ ਤੇ ਵੀਡੀਓ ਪਾਉਂਦੀ ਹੁੰਦੀ ਹਾਂ, ਜਿਹੜੀਆਂ ਮੇਰੀਆਂ ਭੈਣਾਂ ਜਿਹੜੀਆਂ ਘਰੇ ਬੈਠੀਆਂ, ਜਿਨ੍ਹਾਂ ਨੂੰ ਕੁਛ ਸੁੱਝਦਾ ਨਹੀਂ ਹੈਗਾ ਵੀ ਅਸੀਂ ਕੀ ਕੰਮ ਕਾਰ ਕਰੀਏ, ਉਹਦੇ ਵਾਸਤੇ ਵੀ ਆਪਾਂ ਦੱਸਦੇ ਹੁੰਦੇ ਹਾਂ ਕਿ ਮੇਰੀਆਂ ਭੈਣਾਂ ਮੋਟੀਵੇਟ ਹੋਣ, ਘਰ ਬੈਠ ਕੇ ਪੈਸੇ ਕਮਾ ਸਕਣ, ਠੀਕ ਹੈ। ਨੈਕਸਟ ਵੀਡੀਓ 'ਚ ਮੈਂ ਦੱਸਾਂਗੀ ਕਿ ਮੈਂ ਕਿੰਨੇ ਕਮਾਉਂਦੀ ਹਾਂ ਤੇ ਕਿੱਦਾਂ ਕਮਾਉਂਦੀ, ਕਿੰਨੇ ਡੇਲੀ ਦੇ ਡੇਲੀ ਮੇਰੇ ਅਕਾਊਂਟ ਵਿੱਚ ਪੈਸੇ ਆਉਂਦੇ ਆ। ਤੇ ਤੁਹਾਡੇ ਨਾਲ ਵੀ ਪ੍ਰੋਸੈਸ ਮੈਂ ਸ਼ੇਅਰ ਕਰਾਂਗੀ ਤਾਂ ਜੋ ਮੇਰੀਆਂ ਭੈਣਾਂ ਨੂੰ ਇੱਕ ਮਿਲੇ ਰਾਹ ਮਿਲੇ, ਹੈ ਨਾ, ਵੀ ਅਸੀਂ ਵੀ ਪੈਸੇ ਕਮਾ ਸਕੀਏ, ਠੀਕ ਹੈ। ਕਿਉਂਕਿ ਕਈਆਂ ਦੇ ਮਨ 'ਚ ਡਾਊਟ ਹੁੰਦਾ ਏ ਕਿ ਇਹ ਕੰਮ ਕਰਨ ਨਾਲ ਪਤਾ ਨਹੀਂ ਪੈਸੇ ਆਉਂਦੇ ਨੇ ਜਾਂ ਨਹੀਂ ਆਉਂਦੇ, ਸੋਚਦੀਆਂ ਰਹਿੰਦੀਆਂ ਨੇ, ਤੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿਸ ਤਰੀਕੇ ਨਾਲ ਤੁਸੀਂ ਵੀ ਪੈਸੇ ਕਮਾ ਸਕਦੇ ਹੋ। ਤੇ ਲਓ ਜੀ, ਹੁਣ ਇਹ ਮੈਲ ਬਣ ਬਣ ਕੇ ਉਤਰਦਾ ਪਿਆ ਜਿਹੜਾ ਦੁੱਧ ਲਗਾਇਆ ਹੋਇਆ। ਹੁਣ ਆਪਾਂ ਫੇਸ ਨੂੰ ਵਾਸ਼ ਕਰ ਆਉਣਾ ਹੈ ਤੇ ਫੇਸ ਜਿਹੜਾ ਇੱਕਦਮ ਆਪਣਾ ਚਮਕ ਜਾਣਾ। ਦੇਖੋ, ਗਲੋ ਆ ਗਿਆ ਨਾ ਕਿੰਨਾ। ਹਾਂ ਦੇਖੋ, ਬਹੁਤ ਵਧੀਆ। ਤੁਸੀਂ ਵੀ ਇਸ ਸਟਿੱਕ ਨੂੰ ਆਨਲਾਈਨ ਮੀਸ਼ੋ ਤੋਂ ਮੰਗਵਾ ਕੇ ਡੇਲੀ ਆਪਣੇ ਚਿਹਰੇ ਦੀ ਮਸਾਜ ਕਰਕੇ ਇਸ ਤਰੀਕੇ ਨਾਲ ਤੁਸੀਂ ਇਹਦੇ ਨਾਲ ਮਸਾਜ ਕਰਿਆ ਕਰੋ ਤਾਂ ਜੋ ਜਿਹੜੀ ਤੁਹਾਡੀ ਲੂਜ ਸਕਿਨ ਟਾਈਟ ਹੋ ਜਾਵੇ ਔਰ ਸਕਿਨ ਵਿੱਚ ਇੱਕ ਗਲੋ ਆਵੇ। ਉਮੀਦ ਹੈ ਕਿ ਵੀਡੀਓ ਵਧੀਆ ਲੱਗੀ ਹੋਵੇਗੀ। ਵਧੀਆ ਲੱਗੀ।